ਬਾਈ ਜੀ, ਅੱਜ ਤੁਹਾਨੂੰ ਪ੍ਰੈਸ਼ਰ ਦੱਸਦੇ, ਪ੍ਰੈਸ਼ਰ ਬਾਰੇ ਦੱਸਦਾ, ਟੁੱਲੂ ਪੰਪ ਵਾਸਤੇ ਹੈ ਨਾ। ਇਹ ਸਾਰਾ ਗੱਡੀ ਗੁੱਡੀ ਧੋਣੀ ਅੱਜ ਕੱਲ੍ਹ, ਮੋਟਰਸਾਈਕਲ ਧੋਣਾ, ਸਾਰਾ ਕੁਛ ਘਰੇ ਕੰਮ ਕਰ ਸਕਦੇ ਆਪਾਂ। ਆਹ ਦੇਖੋ ਟੁੱਲੂ ਪੰਪ ਸਮਾਰ ਕੇ ਦੇਖੋ, ਇਹਦੇ ਨਾਲ ਆਹ ਗੰਨ ਆ, ਠੀਕ ਹੈ ਜੀ, ਪ੍ਰੈਸ਼ਰ ਵਾਲੀ। ਆਹ ਟੁੱਲੂ ਪੰਪ ਦੇਖ ਲਓ ਧਿਆਨ ਨਾਲ, ਠੀਕ ਹੈ ਜੀ। ਹੁਣ ਤੁਹਾਨੂੰ ਦੱਸ ਦਿਨ ਕਿਵੇਂ ਚੱਲਦਾ ਕਿਵੇਂ। ਆਹ ਇਹਦੀ ਪੈਪ ਆ ਇਧਰ ਵਾਪਸੀ, ਉਹ ਟੂਟੀ ਆਪਣੇ ਅੱਜ ਕੱਲ੍ਹ ਹਰ ਇੱਕ ਦੇ ਘਰੇ ਹੀ ਹੁੰਦੀ ਆ। ਤੇ ਇਹਦਾ ਟੂਟੀ ਤੇ ਇਹਨੂੰ ਚੜਾਓ, ਠੀਕ ਹੈ ਜੀ। ਇਹਦਾ ਨਿੱਪਲ ਕਸੋ ਐਂ ਤੇ ਪਾਣੀ ਛੱਡੋ ਟੂਟੀ ਦਾ, ਠੀਕ ਹੈ ਜੀ। ਇਹਦਾ ਟੁੱਲੂ ਪੰਪ ਚ ਆ ਗਿਆ ਤੇ ਇਹ ਆਟੋ ਕੱਟ ਹੁੰਦਾ ਜੀ। ਆਹ ਟੁੱਲੂ ਪੰਪ, ਆਹ ਸੀ ਗੰਨ ਹੁਣ ਤੁਹਾਨੂੰ ਚਲਾ ਕੇ ਦਿਖਾ ਦਿੰਦੇ ਹਾਂ ਜੀ। ਆਹ ਦੇਖੋ, ਇਹਦਾ ਚੱਲਦਾ ਜੀ ਟੁੱਲੂ ਪੰਪ, ਗੱਡੀ ਗੁੱਡੀ ਧੋਣੀ ਆ। ਆਹ ਦੇਖੋ ਜੀ ਟੁੱਲੂ ਪੰਪ ਚੰਗੀ ਤਰ੍ਹਾਂ ਕੱਟ, ਆਟੋ ਕੱਟ ਆ ਜੀ ਇਹਦੇ 'ਚ। ਤੇ ਹੁਣ ਚਲਾ ਕੇ ਦਿਖਾਉਂਦੇ ਜੀ। ਬਾਕੀ ਤੁਹਾਨੂੰ ਗੱਡੀ ਵੀ ਧੋ ਕੇ ਦਿਖਾ ਦਿੰਦੇ ਜੀ, ਮੋਟਰਸਾਈਕਲ ਵੀ ਦਿਖਾਓ। ਬਹੁਤ ਵਧੀਆ, ਬਹੁਤ ਹੀ ਜ਼ਿਆਦਾ ਪ੍ਰੈਸ਼ਰ ਆ। ਕੱਟ ਵੀ ਆ ਜੀ, ਆਟੋ ਆਟੋ ਕੱਟ ਇਹਦੇ 'ਚ ਆਟੋਮੈਟਿਕ। ਤੇ ਅੱਜ ਕੱਲ੍ਹ ਆਪਾਂ ਸਰਵਿਸ ਸਟੇਸ਼ਨ 'ਤੇ ਲਿਜਾ ਨਹੀਂ ਸਕਦੇ, ਘਰੇ ਧੋ ਸਕਦੇ ਹਾਂ। ਤੇ ਬਾਕੀ ਇਹ ਬਾਹਲਾ ਮਹਿੰਗਾ ਨਹੀਂ ਹੈਗਾ ਜੀ, ਇਹ ਬਹੁਤ ਸਸਤਾ ਹੀ ਹੈ, ਚਾਰ ਕੁ ਹਜ਼ਾਰ ਰੁਪਏ ਦਾ ਹੈ ਜੀ ਇਹ। ਬਾਕੀ ਸਾਲ ਭਰ ਦੀ ਗਾਰੰਟੀ ਆ। ਲੁਧਿਆਣੇ ਤੋਂ ਲਿਆਂਦਾ ਜੀ ਇਹ।